ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਇੱਕ ਹੋਰ ਨਵਾਂ ਝਟਕਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਟਰੱਕ ਡਰਾਈਵਰ ਨੇ ਉਹਨਾਂ ਲਈ ਅੰਗਰੇਜ਼ੀ ਦਾ ਟੈਸਟ ਆ ਜਿਹੜਾ ਲਾਜ਼ਮੀ ਕਰ ਦਿੱਤਾ ਗਿਆ ਹੈ, ਜਿਸ ਦੇ ਚੱਲਦਿਆਂ ਉਹਨਾਂ ਨੇ 7000 ਲਾਇਸੈਂਸ ਨੇ ਜਿਹੜੇ ਉਹ ਵੀ ਰੱਦ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਅਮਰੀਕਾ ਵਿੱਚ ਟਰੰਪ ਸਰਕਾਰ ਨੇ ਟਰੱਕ ਡਰਾਈਵਰਾਂ ਤੇ ਸਖਤੀ ਕਰ ਦਿੱਤੀ ਹੈ। ਹੁਣ ਟਰੱਕ ਚਲਾਉਣ ਲਈ ਅੰਗਰੇਜ਼ੀ ਬੋਲਣਾ ਲਾਜ਼ਮੀ ਹੈ ਅਤੇ ਇਸ ਦੇ ਨਾਲ ਹੀ ਡਰਾਈਵਰਾਂ ਨੂੰ ਇੰਗਲਿਸ਼ ਸਪੀਕਿੰਗ ਟੈਸਟ ਲਿਆ ਜਾ ਰਿਹਾ ਹੈ, ਜਿਸ ਦੇ ਵਿੱਚ ਇਹ ਨਿਯਮ ਦੇ ਤਹਿਤ ਹੁਣ 7000 ਤੋਂ ਵੱਧ ਨਾਨ ਅਮਰੀਕੀ ਟਰੱਕ ਡਰਾਈਵਰ ਫੇਲ ਹੋ ਗਏ ਨੇ ਤੇ ਇਸ ਦੇ ਨਾਲ ਹੀ ਉਹਨਾਂ ਦੇ ਲਾਇਸੈਂਸ ਸਸਪੈਂਡ ਕਰ ਦਿੱਤੇ ਗਏ ਨੇ। ਅਮਰੀਕਾ ਵਿੱਚ ਲਗਭਗ 1.50 ਲੱਖ ਪੰਜਾਬੀ ਡਰਾਈਵਰ ਕੰਮ ਕਰ ਰਹੇ ਸਨ, ਜਿਸ ਦੇ ਵਿੱਚ ਟਰਾਂਸਪੋਰਟ ਸਖਤ ਸੀਨ ਡਫੀ ਦੇ ਮੁਤਾਬਕ 30 ਅਕਤੂਬਰ ਤੱਕ ਹੋਏ ਟੈਸਟ ਵਿੱਚ ਕਈ ਡਰਾਈਵਰ ਸਹੀ ਅਤੇ ਤਰ੍ਹਾਂ ਅੰਗਰੇਜ਼ੀ ਨਹੀਂ ਬੋਲ ਸਕੇ ਤੇ ਅੰਗਰੇਜ਼ੀ ਵਿੱਚ ਲਿਖੇ ਟੈਰਿਫ ਸਾਈਨ ਸਮਝਣ ਵਿੱਚ ਵੀ ਅਸਮਰਥ ਰਹੇ। ਵੱਧ ਰਹੇ ਟਰੱਕ ਹਾਦਸਿਆਂ ਨੂੰ ਦੇਖਦੇ ਹੋਏ ਅਮਰੀਕੀ ਸਰਕਾਰ ਨੇ ਭਾਰਤੀ ਡਰਾਈਵਰ ਦੇ ਵੀਜ਼ੇ ਵੀ ਰੋਕ ਦਿੱਤੇ ਨੇ, ਜਿਸ ਦੇ ਵਿੱਚ ਟਰੰਪ ਸਰਕਾਰ ਦੀ ਨਵੀਂ ਪਾਲਿਸੀ ਅਨੁਸਾਰ ਟਰੱਕ ਡਰਾਈਵਰਾਂ ਨੂੰ ਸੜਕ ਦੇ ਹੀ ਮੌਕੇ ਤੇ ਇੰਗਲਿਸ਼ ਟੈਸਟ ਦੇਣਾ ਪਵੇਗਾ, ਜੋ ਕਿ ਡਰਾਈਵਰ ਅੰਗਰੇਜ਼ੀ ਬੋਲਣ ਵਿੱਚ ਸਮਰੱਥ ਨੇ ਉਹਨਾਂ ਨੂੰ ਤੁਰੰਤ ਟਰੱਕ ਤੋਂ ਉਤਾਰ ਦਿੱਤਾ ਜਾਵੇਗਾ। ਇਹ ਨਿਯਮ 25 ਜੂਨ 2025 ਤੋਂ ਲਾਗੂ ਹੋ ਗਏ ਨੇ, ਜਿਸ ਦਾ ਮਕਸਦ ਟਰੱਕ ਹਾਦਸਿਆਂ ਨੂੰ ਘਟਾਉਣਾ ਅਤੇ ਸੁਰੱਖਿਅਤ ਸੁਨਿਸ਼ਚਿਤ ਕਰਨਾ ਹੋਵੇਗਾ। ਪਰ ਕੀ ਅੰਗਰੇਜ਼ੀ ਬੋਲਣ ਦੇ ਨਾਲ ਜਿਹੜਾ ਟਰੱਕ ਡਰਾਈਵਰ ਟਰੱਕ ਚਲਾਉਂਦੇ ਨੇ ਉਹਨਾਂ ਵਿੱਚ ਅੰਗਰੇਜ਼ੀ ਬੋਲਣ ਦਾ ਕੋਈ ਤੁਕ ਬਣਦਾ ਹੈ, ਜਾਂ ਫਿਰ ਜਿਹੜੇ ਅੰਗਰੇਜ਼ੀ ਸਹੀ ਸਹੀ ਬੋਲਦੇ ਤੇ ਟਰੱਕ ਸਹੀ ਚਲਾਉਂਦੇ ਨੇ ਜਾਂ ਉਹਨਾਂ ਦੀ ਡਰਾਈਵਿੰਗ ਸਕਿੱਲਸ ਨੇ ਉਹ ਜ਼ਿਆਦਾ ਵਧੀਆ ਹੈ, ਉਸ ਦੇ ਚੱਲਦਿਆਂ ਉਹਨਾਂ ਦੀ ਬੋਲੀ ਤੋਂ ਉਹਨਾਂ ਨੂੰ ਜੱਜ ਕਰਨਾ ਕੀ ਇਹ ਸਹੀ ਹੈ? ਇੱਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।